ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property ਤੇ ਇੱਕ ਵਾਰ ਫਿਰ ਸਵਾਗਤ ਹੈ ਜੀ। ਅੱਜ ਸੈਕਟਰ ਇੱਕ ਸੌ ਪੱਚੀ 'ਚ ਇੱਕ ਲਗਜ਼ਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜੋ ਕਿ ਦੋ ਸੌ ਬਿਆਲੀ ਗਜ ਦੀ ਹੈ। ਔਰ ਸਾਹਮਣੇ ਅਸੀਂ ਦੇਖ ਰਹੇ ਹਾਂ, ਇਹ ਬੀ ਰੋਡ ਦੀ ਲੋਕੇਸ਼ਨ ਹੈ, ਮਾਰਕੀਟ ਬਿਲਕੁਲ ਨੀਅਰ ਬਾਏ ਹੈ, ਇੱਕ ਪਾਰਕ ਬਿਲਕੁਲ ਨਜ਼ਦੀਕ ਹੈ। ਫਰੰਟ ਇਸ ਦਾ ਐਲੀਵੇਸ਼ਨ ਇੱਕ ਵਾਰ ਚੈੱਕ ਕਰ ਲਓ। ਫਰੰਟ ਐਲੀਵੇਸ਼ਨ ਬਹੁਤ ਵਧੀਆ ਇਸ ਦਾ ਦਿੱਤਾ ਗਿਆ, ਜਿਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਇਹ ਗੱਡੀ ਦੀ ਤੁਸੀਂ ਫੋਰਚੂਨਰ ਗੱਡੀ ਦੀ ਪਾਰਕਿੰਗ ਅੰਦਰ ਲੈ ਸਕਦੇ ਆ ਤੇ ਇੱਕ ਗੱਡੀ ਜਿੱਦਾਂ ਬਾਹਰ ਗੱਡੀ ਖੜੀ ਹੈ ਤਾਂ ਬਾਹਰ ਵੀ ਗੱਡੀ ਲਗਾਈ ਜਾ ਸਕਦੀ ਹੈ। ਦੋ ਗੱਡੀਆਂ ਦੀ ਪਾਰਕਿੰਗ ਹੈ। ਸਲਾਈਡਿੰਗ ਇਸ ਦੇ ਵਿੱਚ ਇਹ ਡੋਰ ਮਿਲਣ ਵਾਲਾ ਹੈ ਔਰ ਮੇਨ ਇਹ ਇਸ ਦੀ ਐਂਟਰੈਂਸ ਹੈ। ਜਿਸ ਤਰ੍ਹਾਂ ਇਹ ਗਮਲੇ ਇਸ ਦੇ ਵਿੱਚ ਰੱਖੇ ਗਏ ਆ, ਸਾਹਮਣੇ ਘਾਹ ਦਾ ਡਿਜ਼ਾਈਨ ਜੋ ਗਰਾਸ ਵਾਲ ਤੇ ਲਗਾਇਆ ਗਿਆ ਹੈ। ਉੱਪਰ ਇਸ ਦੇ ਵਿੱਚ ਜੋ ਸੀਲਿੰਗ ਹੈ, ਇਹ ਲੱਕੜ ਦੀ ਜੋ ਵੁਡਨ ਸਟਾਈਲ, ਅੱਠ ਫੁੱਟ ਹਾਈਟ ਤੇ ਇਹ ਮੇਨ ਐਂਟਰੈਂਸ ਸਮਾਰਟ ਲੋਕ ਦੇ ਨਾਲ ਇਹ ਤੁਹਾਨੂੰ ਲੋਕ ਮਿਲਣ ਵਾਲਾ ਹੈ। ਤਾਂ ਸਾਹਮਣੇ ਅਸੀਂ ਦੇਖ ਸਕਦੇ ਹਾਂ ਡਰਾਇੰਗ ਏਰੀਆ, ਜਿਸ ਦੇ ਵਿੱਚ ਫਾਲ ਸੀਲਿੰਗ, ਝੂਮਰ ਔਰ ਜੋ ਗਲਾਸ ਦਾ ਇਹ ਪਾਰਟੀਸ਼ਨ ਕੀਤੀ ਗਈ ਹੈ, ਤਾਂ ਇਹ ਇਸ ਦੇ ਵਿੱਚ ਐਜ਼ it is ਮਿਲਣ ਵਾਲਾ ਹੈ। ਔਰ ਫਲੋਰ ਟਾਈਲ ਫਲੋਰਿੰਗ ਬਹੁਤ ਵਧੀਆ ਕੁਆਲਿਟੀ ਦੀ ਇਸ ਦੇ ਵਿੱਚ ਹੋਈ ਹੈ। ਇਸ ਦੇ ਵਿੱਚ ਵੀ ਫਾਲ ਸੀਲਿੰਗ, ਝੂਮਰ। ਸਾਹਮਣੇ ਕਿਚਨ ਤੇ ਇੱਕ ਨਜ਼ਰ ਮਾਰਦੇ ਹਾਂ ਤਾਂ ਕਿਚਨ ਦੇ ਵਿੱਚ ਜੋ ਬਾਕਸ ਬਣੇ ਆ ਉੱਪਰ ਨੀਚੇ ਸਾਰੇ ਕੈਮਲ ਕਲਰ ਦੇ ਕੰਬੀਨੇਸ਼ਨ ਦੇ ਨਾਲ, ਬਹੁਤ ਹੀ ਸ਼ਾਨਦਾਰ ਮਾਡੂਲਰ ਕਿਚਨ ਮਿਲਣ ਵਾਲੀ ਹੈ, ਜਿਸ ਦੇ ਵਿੱਚ ਹੋਬ, ਚਿਮਨੀ ਇਨਕਲੂਡ ਹੈ। ਔਰ ਸਾਹਮਣੇ ਦੋ ਪੈਰਲਲ ਰੂਮ ਹੈ, ਸਟੇਅਰਸ ਇਸ ਦੀਆਂ ਅੰਦਰ ਤੋਂ ਹੈ, ਪੌੜੀਆਂ ਅੰਦਰ ਤੋਂ ਹੈ। ਦੋ ਬੈੱਡਰੂਮ ਹੈ, ਦੋਨਾਂ ਦੇ ਨਾਲ ਅਟੈਚ ਵਾਸ਼ਰੂਮ ਹੈ। ਸਟੇਅਰਸ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਵੁਡਨ ਸਟਾਈਲ ਦੇ ਨਾਲ ਉੱਪਰ ਮਾਰਬਲ ਲੱਗਿਆ। ਤਾਂ ਇਹ ਇਸ ਦਾ ਫਸਟ ਬੈੱਡਰੂਮ ਆ ਜਾਂਦਾ। ਇਸ ਦੇ ਵਿੱਚ ਬੈੱਡ ਬਾਕਸ ਵਾਲੇ ਲੱਗੇ ਹੋਏ ਆ ਔਰ ਮੈਟਰੈਸ ਇਸ ਦੇ ਵਿੱਚ ਰੈਡੀ ਹੈ। ਪਿੱਛੇ ਜੋ ਪੈਨਲਿੰਗ ਦਾ ਕੰਮ ਕੀਤਾ ਗਿਆ, ਉੱਪਰ ਫਾਲ ਸੀਲਿੰਗ, ਸਾਹਮਣੇ ਐਲਈਡੀ ਪੈਨਲ, ਅਟੈਚ ਇਸ ਦਾ ਵਾਸ਼ਰੂਮ। ਵਾਸ਼ਰੂਮ ਦੇ ਵਿੱਚ ਵਾਰਡਰੋਬ ਔਰ ਜੋ ਪਾਰਟੀਸ਼ਨ ਸ਼ਾਵਰ ਏਰੀਆ ਅਲੱਗ ਕੀਤਾ ਗਿਆ। ਤੇ ਸੈਕਿੰਡ ਬੈੱਡਰੂਮ ਆ ਜਾਂਦਾ, ਇਸ ਦੇ ਵਿੱਚ ਵੀ ਬਾਕਸ ਵਾਲਾ ਬੈੱਡ, ਪਿੱਛੇ ਇਸ ਦੇ ਵਿੱਚ ਵਾਲ ਤੇ ਪੈਨਲ, ਉੱਪਰ ਫਾਲ ਸੀਲਿੰਗ, ਸਾਹਮਣੇ ਐਲਈਡੀ ਪੈਨਲ ਔਰ ਬੈਕ ਸਾਈਡ ਤੇ ਜੋ ਏਰੀਆ ਦਿੱਤਾ ਗਿਆ, ਇਸ ਦੇ ਵਿੱਚ ਫੁੱਲ ਬੂਟੇ ਲਗਾ ਕੇ ਇਸ ਨੂੰ ਤਿਆਰ ਕੀਤਾ ਗਿਆ ਤੇ ਇਹ ਵੀ ਸਜਾਵਟ ਵਾਸਤੇ ਇਸ ਨੂੰ ਬਿਲਕੁਲ ਰੈਡੀ ਕਰ ਦਿੱਤਾ ਗਿਆ ਔਰ ਡਰੈਸਿੰਗ ਏਰੀਆ ਔਰ ਅਟੈਚ ਇਸ ਦਾ ਵੀ ਵਾਸ਼ਰੂਮ ਦਿੱਤਾ ਗਿਆ। ਤਾਂ ਪੌੜੀਆਂ ਜਿਸ ਤਰ੍ਹਾਂ ਅੰਦਰ ਦੀ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤਾਂ ਅੰਦਰ ਦੀ ਸਟੇਜ ਇਹ ਔਰ ਇੱਕ ਜੋ ਗੈਸਟ ਵਾਸ਼ਰੂਮ, ਇਹ ਕਾਮਨ ਵਾਸ਼ਰੂਮ ਵੀ ਸਟੇਅਰ ਦੇ ਨੀਚੇ ਇਹ ਦਿੱਤਾ ਗਿਆ ਤੇ ਇਸ ਨੂੰ ਵੀ ਸਾਰਾ ਤਿਆਰ ਕੀਤਾ ਗਿਆ। ਤਾਂ ਫਸਟ ਫਲੋਰ ਤੇ ਜਿੱਦਾਂ ਸਟੇਜ ਤੋਂ ਉੱਪਰ ਆ ਕੇ ਅਸੀਂ ਦੇਖ ਸਕਦੇ ਹਾਂ, ਇਹ ਕਾਮਨ ਇਹ ਏਰੀਆ ਇਸ ਦੇ ਵਿੱਚ ਔਰ ਸਾਹਮਣੇ ਪੂਜਾ ਰੂਮ ਰੈਡੀ ਕੀਤਾ ਗਿਆ। ਇਸ ਦੇ ਵਿੱਚ ਵੀ ਜੋ ਪੈਨਲਿੰਗ ਔਰ ਸਾਰਾ ਵੁਡਨ ਦਾ ਵਰਕ ਕਰਕੇ ਇਸ ਨੂੰ ਪਾਰਟੀਸ਼ਨ ਕਰਕੇ ਤਿਆਰ ਕੀਤਾ ਗਿਆ ਹੈ। ਫਰੰਟ ਇਸ ਦੀ ਇਹ ਜੋ ਵਿਊ, ਬਾਲਕੋਨੀ ਵਿਊ, ਤਾਂ ਇਸ ਦੇ ਵਿੱਚ ਉੱਪਰ ਵੀ ਇਸ ਦੀ ਸੀਲਿੰਗ ਕੀਤੀ ਗਈ ਹੈ ਵੁਡਨ ਸਟਾਈਲ ਦੇ ਨਾਲ ਔਰ ਗਰਾਸ ਮੈਟਿੰਗ ਔਰ ਫੁੱਲ ਬੂਟੇ ਇਸ ਦੇ ਵਿੱਚ ਰੱਖੇ ਗਏ ਹੈ। ਤੇ ਇਹ ਇਸ ਦਾ ਥਰਡ ਬੈੱਡਰੂਮ ਹੈ। ਇਸ ਦੇ ਵਿੱਚ ਵੀ ਫਾਲ ਸੀਲਿੰਗ, ਵਾਰਡਰੋਬ ਔਰ ਅਟੈਚ ਇਸ ਦਾ ਵਾਸ਼ਰੂਮ ਉਸੇ ਤਰ੍ਹਾਂ ਹੀ ਮਿਲਣ ਵਾਲਾ ਹੈ।
ਫਸਟ ਫਲੋਰ ਤੇ ਇੱਕ ਛੋਟੀ ਜਿਹੀ ਕਿਚਨ ਵੀ ਰਹਿਣ ਵਾਲੀ ਹੈ, ਇਸ ਦੇ ਵਿੱਚ ਵੀ ਇਸ ਨੂੰ ਕੰਪਲੀਟ ਕੀਤਾ ਗਿਆ ਹੈ। ਸਟੇਅਰਸ ਜੋ ਟੌਪ ਤੱਕ ਜਾ ਰਹੀਆਂ ਐਜ਼ it is ਹੀ, ਜਿੱਦਾਂ ਗਰਾਊਂਡ ਤੋਂ ਆ ਰਹੀਆਂ ਤਾਂ ਉਸੇ ਤਰ੍ਹਾਂ ਹੀ ਟੌਪ ਤੱਕ ਸਟੇਅਰਸ ਇਹ। ਔਰ ਫੋਰਥ ਇਸ ਦਾ ਇਹ ਬੈੱਡਰੂਮ, ਇਸ ਦੇ ਵਿੱਚ ਵੀ ਐਲ ਈ ਡੀ ਪੈਨਲ, ਪਿੱਛੇ ਵਾਲ ਤੇ ਡਿਜ਼ਾਈਨ, ਉੱਪਰ ਫਾਲ ਸੀਲਿੰਗ ਔਰ ਅਟੈਚ ਵਾਸ਼ਰੂਮ, ਔਰ ਵਾਸ਼ਰੂਮ ਤੋਂ ਪਹਿਲਾਂ ਹੀ ਡਰੈਸਿੰਗ ਏਰੀਆ ਔਰ ਉਸ ਤੋਂ ਬਾਅਦ ਵਾਲ ਟਾਈਲ, ਸੈਨਟਰੀ ਵਰਕ ਸਾਰਾ ਫਿਟਿੰਗ ਇਸ ਦੇ ਵਿੱਚ। ਔਰ ਬੈਕ ਸਾਈਡ ਤੇ ਇਸ ਰੂਮ ਦੇ ਨਾਲ ਵੀ ਬਾਲਕੋਨੀ ਅਟੈਚ ਹੈ। ਤੇ ਕੋਠੀ ਦਾ ਫਿਫਥ ਬੈੱਡਰੂਮ ਆ ਜਾਂਦਾ, ਇਸ ਦੇ ਵਿੱਚ ਵੀ ਜੋ ਐਲ ਈ ਡੀ ਪੈਨਲ, ਉੱਪਰ ਫਾਲ ਸੀਲਿੰਗ, ਪਿੱਛੇ ਦੀਵਾਰ ਤੇ ਡਿਜ਼ਾਈਨ ਔਰ ਬਾਕਸ ਵਾਲਾ ਬੈੱਡ ਇਸ ਦੇ ਵਿੱਚ ਇਨਕਲੂਡ ਹੈ। ਡਰੈਸਿੰਗ ਏਰੀਆ ਔਰ ਵਾਸ਼ਰੂਮ ਉਸੇ ਤਰ੍ਹਾਂ ਹੀ ਇਸ ਦੇ ਨਾਲ ਵੀ ਹੈ। ਤਾਂ ਟੌਪ ਫਲੋਰ ਤੇ ਅਸੀਂ ਇਸ ਦੇ ਪਹੁੰਚ ਗਏ ਹਾਂ। ਜਿਸ ਤਰ੍ਹਾਂ ਬਾਹਰ ਇਹ ਓਪਨ ਏਰੀਆ, ਇਸ ਦੇ ਵਿੱਚ ਓਪਨ ਇਹ ਵਿਹੜਾ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਇਹ ਥੋੜ੍ਹਾ ਜਿਹਾ ਏਰੀਆ ਕਾਮਨ ਔਰ ਇਸ ਦੇ ਉੱਪਰ ਵੀ ਇੱਕ ਬੈੱਡਰੂਮ ਬਣਿਆ ਹੈ, ਇਸ ਦੇ ਨਾਲ ਵੀ ਅਟੈਚ ਵਾਸ਼ਰੂਮ ਹੈ, ਜਿਸ ਨੂੰ ਤੁਸੀਂ ਗੈਸਟ ਰੂਮ ਜਾਂ ਡਰਾਈਵਰ ਰੂਮ ਜਾਂ ਕਿਸੇ ਤਰ੍ਹਾਂ ਵੀ ਸਰਵੈਂਟ ਰੂਮ ਯੂਜ਼ ਕਰ ਸਕਦੇ ਆ। ਟੌਪ ਫਲੋਰ ਤੇ ਇਹ ਜੋ ਓਪਨ ਸ਼ੈੱਡ ਦਿੱਤਾ ਗਿਆ ਤੇ ਇਸ ਦੇ ਵਿੱਚ ਵੀ ਇਸ ਨੂੰ ਟਾਈਲ ਟਰੇਸਿੰਗ ਔਰ ਉੱਪਰ ਵੀ ਸ਼ੈੱਡ ਦੀ ਜੋ ਪਾਈਪ ਦਾ ਸ਼ੈੱਡ ਲਗਾ ਕੇ ਕਵਰ ਕੀਤਾ ਗਿਆ ਹੈ। ਤਾਂ ਇਹ ਇਸ ਦੇ ਵਿੱਚ ਜੋ ਕੋਠੀ ਦੋ ਸੌ ਬਿਆਲੀ ਗਜ ਦੀ ਤੁਹਾਨੂੰ ਦਿਖਾਈ ਹੈ, ਸੈਕਟਰ ਇੱਕ ਸੌ ਪੱਚੀ ਦੀ ਮੇਨ ਲੋਕੇਸ਼ਨ ਹੈ, ਬੀ ਰੋਡ ਦੀ ਕੋਠੀ ਹੈ, ਜਿਸ ਦੇ ਵਿੱਚ ਤੇਤੀ ਫੁੱਟ ਇਸ ਦਾ ਫਰੰਟ ਔਰ ਛਿਆਹਠ ਫੁੱਟ ਇਸ ਦੀ ਬੈਕ ਹੈ। ਛੇ ਬੀ ਐਚ ਕੇ ਦਾ ਇਹ ਕਨਸੈਪਟ ਹੈ। ਦੋ B H K ground floor ਤੇ, ਦੋ B H ਤਿੰਨ B H K ਇਸ ਦੇ ਫਸਟ ਫਲੋਰ ਤੇ ਔਰ ਇੱਕ ਟੌਪ ਫਲੋਰ ਤੇ ਵਨ ਰੂਮ ਸੈੱਟ, ਜੋ ਕਿ ਸਰਵੈਂਟ ਰੂਮ ਜਾਂ ਤੁਸੀਂ ਗੈਸਟ ਰੂਮ ਯੂਜ਼ ਕਰ ਸਕਦੇ ਆ। ਤਾਂ ਲਗਜ਼ਰੀਅਸ ਸੈਗਮੈਂਟ ਦੇ ਵਿੱਚ ਇਹ ਬਹੁਤ ਹੀ ਰੈ- ਵਧੀਆ ਕੋਠੀ ਰੈਡੀ ਟੂ ਮੂਵ, ਜਿਸ ਦੇ ਵਿੱਚ ਲੋਨ ਫੈਸਿਲਿਟੀ ਅਵੇਲੇਬਲ ਹੈ। ਰੇਟ ਦੀ ਗੱਲ ਕਰੀਏ ਤਾਂ ਤਿੰਨ ਕਰੋੜ ਪੰਦਰਾਂ ਲੱਖ ਇਸ ਦੀ ਡਿਮਾਂਡ ਹੈ। ਬਾਕੀ ਤੁਸੀਂ ਕੋਠੀ ਦੀ ਲੋਕੇਸ਼ਨ ਵੇਖੋ, ਕੋਠੀ ਦੇਖੋ, ਜੋ ਗੱਲਬਾਤ ਹੈ ਬੈਠ ਕੇ ਸਾਰੀ ਕੀਤੀ ਜਾ ਸਕਦੀ ਹੈ। ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹੀ ਹੋਰ ਨਵੀਆਂ ਕੋਠੀਆਂ, ਫਲੈਟ, ਪਲਾਟ ਲੈ ਕੇ ਪੇਸ਼ ਹੁੰਦੇ ਰਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।